ਸਤਿ ਸ਼੍ਰੀ ਅਕਾਲ ਵੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ ਬਾਈ। ਆਪਣੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅੱਜ ਅਰਜਨ ਛੇ ਸੌ ਪੰਜ, ਪੰਜਾਬ ਨੰਬਰ, ਪਹਿਲਾ ਨਾਂ, ਜ਼ਿਮੀਂਦਾਰਾ ਟਰੈਕਟਰ, ਜਮਾ ਨਵਾਂ ਨਕੋਰ ਟਰੈਕਟਰ ਆ, ਦੋ ਹਜ਼ਾਰ ਤੇ ਤੇਈ ਮਾਡਲ ਆ, ਚਾਰ ਸੌ ਤੇ ਤੀਹ ਕੁ ਘੰਟੇ ਬਈ ਚੱਲਿਆ ਟਰੈਕਟਰ ਇਹ। ਟਰੈਕਟਰ ਪੂਰਾ ਓਕੇ ਦੀ ਰਿਪੋਰਟ ਆ। ਟਰੈਕਟਰ ਤੇ ਲੋਨ ਪਿਆ, ਛਮਾਈ ਲੋਨ ਲੋਨ ਆ ਟਰੈਕਟਰ ਤੇ। ਛੇ ਮਹੀਨੇ ਵਾਲੀ ਕਿਸ਼ਤ ਆ ਗਈ, ਪਚਾਨਵੇਂ ਸੌ ਰੁਪਏ ਕਿਸ਼ਤ ਆਉਂਦੀ ਬਈ। ਬਾਕੀ ਵੀਰ ਬਾਈ ਇਹ ਲੋਨ ਕਲੀਅਰ ਕਰਾ ਕੇ ਦੇਊਗਾ। ਤੇ ਬਾਈ ਦੀ ਜਿਹੜੀ ਡਿਮਾਂਡ ਹੈਗੀ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਵੀ ਪੂਰਾ ਫੁੱਲ ਹੋ ਜਾਊਗਾ। ਜੇ ਕਿਸੇ ਮੇਰੇ ਵੀਰ ਭਾਈ ਨੇ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਜਾ ਕੇ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਬਾਈ ਦਾ ਆਪਾਂ ਨੰਬਰ ਥੱਲੇ ਵੀਡੀਓ 'ਚ ਦੇਵਾਂਗੇ, ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਓਕੇ ਬਾਈ ਜੀ, ਧੰਨਵਾਦ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਆਪਾਂ ਤੁਹਾਡੇ ਵਾਸਤੇ ਅੱਗੇ ਤੋਂ ਵੀ ਇਹੋ ਜਿਹੇ ਨਵੇਂ ਨਕੋਰ ਟਰੈਕਟਰ ਹੋਰ ਵੀ ਲੈ ਕੇ ਆਵਾਂਗੇ। ਬਾਈ ਨੇ ਪੂਰਾ ਚੰਗਾ ਸਾਂਭਿਆ ਹੋਇਆ ਟਰੈਕਟਰ। ਟਰੈਕਟਰ ਇਹ ਤਾਂ ਵੇਚ ਰਿਹਾ ਬਈ, ਬਾਈਆਂ ਦਾ ਵੀਜ਼ਾ ਆ ਗਿਆ, ਬਾਈਆਂ ਨੇ ਬਾਹਰ ਜਾਣਾ ਗਾ ਤੇ ਟਰੈਕਟਰ ਘਰੇ ਖੜਿਆ। ਕਹਿੰਦੇ ਬਾਈ ਕਹਿੰਦੇ ਗਲ ਗਲ ਜੂਗਾ, ਤਾਂ ਕਰਕੇ ਬਾਈ ਇਹ ਟਰੈਕਟਰ ਵੇਚ ਕੇ ਜਾ ਰਹੇ ਨੇ। ਇਹ ਚਾਰ ਸੌ ਤੇ ਤੇਈ ਘੰਟੇ ਦਿਖਾ ਰਿਹਾ, ਚਾਰ ਸੌ ਤੀਹ ਘੰਟੇ ਮੰਨ ਲਓ, ਕਿਉਂਕਿ ਵੀ ਕਈ ਵਾਰੀ ਮਾੜਾ ਮੋਟਾ ਟਰੈਕਟਰ ਇੱਧਰ ਉੱਧਰ ਕਰਨਾ ਪੈ ਜਾਂਦਾ, ਉਹਦਾ ਕਰਕੇ ਬਾਈਆਂ ਨੇ ਪਹਿਲੀ ਚਾਰ ਸੌ ਤੀਹ ਘੰਟੇ ਕਿਹਾ ਗਾ। ਡੰਡਾ ਡਰਾਬਰ ਫੁੱਲ ਸਮਾਨ ਟਰੈਕਟਰ ਦੇ ਨਾਲ। ਬਾਕੀ ਤੁਸੀਂ ਟਰੈਕਟਰ ਦੀ ਵੀਡੀਓ ਦੇਖ ਲਓ ਤੇ ਟਰੈਕਟਰ ਚੱਲਦਾ ਹੋਇਆ ਵੀ ਦੇਖ ਲਓ। ਨੰਬਰ ਆਪਾਂ ਥੱਲੇ ਵੀਡੀਓ 'ਚ ਪਾ ਦਾਂਗੇ।